ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆ ਅੰਮ੍ਰਿਤਸਰ ਫੌਜੀ ਨੂੰ ਫਲਾਈਟ ਚੜਾਉਣ। ਇਹਦੀ ਡਿਊਟੀ ਆ। ਡਿਊਟੀ ਕਿੱਥੇ ਪਹੁੰਚੀ ਆਪਣੀ?
ਆਪਣੀ ਵੀਰੇ ਸ੍ਰੀਨਗਰ ਤੋਂ ਅੱਗੇ।
ਸ੍ਰੀਨਗਰ ਤੋਂ ਅੱਗੇ ਡਿਊਟੀ ਆ ਤੇ ਅੰਮ੍ਰਿਤਸਰ ਤੋਂ ਇਹਦੀ ਫਲਾਈਟ ਆ ਗਈ ਤੇ ਨਾਲ ਆਪਣੇ ਗੁਰੀ ਤੇ ਕਰਨ ਵੀਰਾ ਸੁੱਤਾ ਪਿਆ ਹਜੇ, ਇਹਨੂੰ ਤੜਕੇ ਸੁਨੇਹਾ ਘਰੋਂ ਚੱਕ ਲਿਆ, ਵਿਚਾਰਾ ਸੁੱਤਾ ਪਿਆ ਹਜੇ ਵੀ।
ਸ੍ਰੀਨਗਰ ਤੋਂ।
ਤੇ ਆਪਾਂ ਪਹੁੰਚ ਗਏ ਇਸ ਟਾਈਮ ਬਰਨਾਲੇ, ਹਨਾ। ਬਰਨਾਲੇ ਪਹੁੰਚਦੇ ਪਹੁੰਚਦੇ ਕਰਨ ਦੀ ਘੁੱਗੀ ਕਾਇਮ ਹੋ ਗਈ ਤੇ ਕਰਨ ਗਿਆ ਸੌਂ ਤੇ ਗੁਰੀ ਐਕਟਿਵ ਹੈਗਾ, ਫੌਜੀ ਸਾਹਿਬ ਐਕਟਿਵ ਨੇ ਤੇ ਆਪਾਂ ਐਕਟਿਵ ਆ ਇਸ ਟਾਈਮ, ਠੀਕ ਆ। ਤੇ ਦਿਖਾਉਣਾ ਤੁਹਾਨੂੰ ਅੱਜ ਏਅਰਪੋਰਟ ਉੱਥੇ ਦਾ ਵੀ ਕੀ ਮਾਹੌਲ ਹੈਗਾ ਅੰਮ੍ਰਿਤਸਰ ਦਾ।
ਅੰਮ੍ਰਿਤਸਰ ਦਾ ਛੱਬੀ ਜਨਵਰੀ ਵੀ ਹੈ।
ਅੱਜ ਛੱਬੀ ਜਨਵਰੀ ਵੀ ਆ ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ ਵੀ, ਖੜਦੇ ਆ, ਖਾ ਪੀਵਾਂਗੇ। ਛੱਬੀ ਜਨਵਰੀ ਕਰਕੇ ਫੌਜੀ ਨੂੰ ਬੁਲਾਇਆ ਡਿਊਟੀ ਤੇ ਅੱਜ। ਬਹੁਤ ਜ਼ਿਆਦਾ ਫੌਜੀ ਵਿਚਾਰੇ ਦਾ ਮੂੰਹ ਉੱਡ ਗਿਆ, ਛੁੱਟੀਆਂ ਕਾਫੀ ਸੀ ਦੀਆਂ। ਛੁੱਟੀਆਂ ਤੇਰੇ ਕਾਫੀ ਪਈਆਂ ਸੀ ਨਾ?
ਕਾਫੀ ਛੁੱਟੀਆਂ।
ਛੁੱਟੀਆਂ ਹਜੇ ਕਾਫੀ ਪਈਆਂ ਦੀ ਵਿਚਾਰੇ ਦੀਆਂ ਤੇ ਪਹਿਲੀ ਬੁਲਾ ਲਿਆ ਇਹਨੂੰ। ਤੇ ਅੱਜ ਸਵੇਰੇ ਸਵੇਰੇ ਹੀ ਛੇ ਵਜੇ ਫੋਨ ਮਾਰਿਆ ਮੈਨੂੰ। ਤੇ ਆਪਾਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਤਿਆਰ ਹੀ ਰਹਿਣੇ ਆ ਕਿਸੇ ਪਾਸੇ ਜਾਣਾ ਹੋਵੇ ਜਦੋਂ, ਤੇ ਭਾਈਆਂ ਨਾਲ ਤਾਂ ਖਾਸ ਕਰਕੇ। ਤੇ ਮੈਂ ਗੁਰੀ, ਗੁਰੀ ਮੇਰਾ ਯਾਰ, ਕਿਵੇਂ ਗੁਰੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਨਹੀਂ ਬੁਲਾਈ ਬਾਈ ਓਏ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂ ਹਾਂ। ਲਓ ਜੀ, ਬਰਨਾਲਾ ਬਾਈਪਾਸ ਤੇ ਪਹੁੰਚ ਚੁੱਕੇ ਆਪਾਂ ਤੇ ਦੂਗਾ ਆਪਾਂ ਮੋਗੇ ਬਾਈਪਾਸ ਤੇ ਚੜਾਂਗੇ ਜਾ ਕੇ। ਗੱਡੀਆਂ ਦੇਖੋ, ਇਹਨਾਂ ਦੀ ਵੀ ਪਹਿਲਾਂ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਸੀਗੀ, ਹੁਣ ਤਾਂ ਵਿਚਾਰੀਆਂ ਪੁਰਾਣੇ ਮਾਡਲ ਕਰਕੇ ਥੋੜ੍ਹੀਆਂ ਪਿੱਟ ਗਈਆਂ, ਪਰ ਸਕਾਰਪੀਓ ਸਕਾਰਪੀਓ ਹੀ ਆ। ਹੈਂ ਹੰਡਿਆਇਆ ਆਊਟਲੈਟ ਦੇ ਵਿੱਚ ਵੀ ਦੇਖਾਂਗੇ, ਗੇੜਾ ਗੂੜਾ ਦੇਵਾਂਗੇ ਮੁੜਦੇ ਹੋਏ, ਦਿਖਾਵਾਂਗੇ ਤੁਹਾਨੂੰ ਕੀ ਪ੍ਰੋਸੈਸ ਹੈਗਾ। ਤੇ ਬਰਨਾਲੇ ਫਿਲਹਾਲ ਆਪਾਂ ਪਹੁੰਚ ਚੁੱਕੇ ਆਂਗੇ।
ਤੇ ਪਾਲੀ ਦੇ
ਲਓ ਜੀ, ਚੜ ਚੁੱਕੇ ਆ ਸਿੱਧਾ ਮੋਗੇ ਨੂੰ ਬਾਈਪਾਸ ਬਰਨਾਲੇ ਤੋਂ।
ਵਧੀਆ ਗੱਡੀ ਨੇ।
ਇਹਦੇ ਗਾਣਾ ਹੀ ਬਣਿਆ ਇੱਕ ਫੌਜੀਆ, ਕਿਹੜਾ ਗਾਣਾ ਬਣਿਆਗਾ?
ਮੋਗੇ ਦੇ ਬਾਈਪਾਸ ਕੋਲੋਂ ਜਲੰਧਰ ਦੇ।
ਪੈ ਗਏ ਰਾਹ ਜਲੰਧਰ ਦੇ। ਉਹ ਬਾਈਪਾਸ ਤੇ ਆਪਾਂ ਪਹੁੰਚ ਚੁੱਕੇ ਆ। ਬਹੁਤ ਸੋਹਣਾ ਬਾਈਪਾਸ ਬਣਿਆ ਯਾਰ। ਅੱਗੇ ਤਾਂ ਟਾਈਮ ਹੀ ਬਹੁਤ ਲੱਗ ਲੱਗ ਜਾਂਦਾ ਸੀ, ਹੁਣ ਤਾਂ ਟਾਈਮ ਬਹੁਤ ਘੱਟ ਲੱਗਦਾ ਯਾਰ ਜਾਂਦੇ ਆਉਣ ਨੂੰ ਵੀ ਨਾ। ਦੇਖੋ ਅਜੇ ਲਾਈਟਾਂ ਵੀ ਨਹੀਂ ਬੁਝੀਆਂ ਰਾਤ ਵਾਲੇ ਟਾਈਮ ਦੀਆਂ। ਤੇ ਆਪਾਂ ਪਹੁੰਚ ਚੁੱਕੇ ਆਂਗੇ ਮੋਗੇ ਵਾਲੇ ਬਾਈਪਾਸ ਤੇ। ਤੇ ਅੱਗੇ ਅੱਗੇ ਜਿੱਥੇ ਜਿੱਥੇ ਖੜਾਂਗੇ ਤੁਹਾਨੂੰ ਮੈਂ ਦਿਖਾਉਣੇ ਆਗੇ ਕੀ ਪ੍ਰੋਸੈਸ ਹੈਗਾ। ਫੌਜੀ ਸਾਹਿਬ ਅੱਜ ਕੀ ਖਵਾਉਣ ਪਿਆਉਣਗੇ, ਕੀ ਪਾਰਟੀ ਸ਼ਾਰਟੀ ਕਰਨਗੇ। ਪਰ ਫੁੱਲ ਫੁੱਲ ਠੀਕ ਹੈ, ਠੀਕ ਹੈ।
ਹਾਂਜੀ, ਫੁੱਲ ਕਰਾਂਗੇ ਫੁੱਲ ਪੂਰੀ ਫੁੱਲ।
ਗੁਰੀ ਮੁੱਛਾਂ ਸਿੱਧੀਆਂ ਕਰਦਾ ਹੋਇਆ ਆਪਦੀਆਂ। ਉਹ ਜੀ ਉਹ ਕੀ ਲਿਖਿਆ ਹੋਇਆ ਸ਼ੇਰ ਸ਼ੀਸ਼ੇ ਤੇ?
ਕਹਿੰਦਾ ਦੀਵੇ ਚਾਹੇ ਸੌ ਦੋ ਸੌ ਵੱਧ ਲੱਗ ਜਾਣ, ਪਰ ਬਾਲਣੇ ਕੱਲੇ ਕੱਲੇ ਦੀ ਹਿੱਕ ਤੇ ਦੋ ਦੋ,
ਅੱਛਾ, ਕਹਿੰਦਾ ਦੀਵੇ ਚਾਹੇ ਸੌ ਦੋ ਸੌ ਵੱਧ ਲੱਗ ਜਾਣ ਪਰ ਬਾਲਣੇ ਕੱਲੇ ਕੱਲੇ ਦੀ ਹਿੱਕ ਤੇ ਆ।
ਕੱਲੇ ਕੱਲੇ ਦੀ ਹਿੱਕ।
ਵਾਹ, ਕਿਆ ਲਿਖਿਆ ਮੇਰੇ ਯਾਰ ਫੌਜੀ ਨੇ। ਇਹ ਫੌਜੀ ਆਪਣੀ ਸ਼ਾਇਰੀ ਆਪਦੀ ਹੈ ਕਿ ਕਿਵੇਂ ਇਹ?
ਇਹ ਆਪਾਂ ਨੇ ਆਪਦੀ ਸ਼ਾਇਰੀ ਬਣਾ ਕੇ ਲਿਖਿਆ ਹੈ।
ਅੱਛਾ, ਆਪਦੀ ਨਹੀਂ ਹੈਗੀ ਵੇ, ਪੈ ਗਈ ਪਹਿਲਾਂ ਹੀ ਪੜ੍ਹੀ ਹੈ ਕਈ ਵਾਰ। ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਇਹ ਫੌਜੀ ਸਾਹਿਬ ਦੀ, ਹਰਜਿੰਦਰ ਸਾਹਿਬ ਦੀ ਸ਼ਾਇਰੀ ਮੰਨਦੇ ਹੋਏ ਤੇ ਇਹਨੂੰ ਕਬੂਲ ਕਰਦੇ ਹੋਏ ਵੀ ਹਾਂ ਇਹ ਸ਼ਾਇਰੀ ਆਪਣੇ ਭਰਾ ਹਰਜਿੰਦਰ ਨੇ ਲਿਖੀ ਹੈਗੀ ਜੀ, ਠੀਕ ਹੈ ਜੀ। ਤੇ ਧੁੰਦ ਹਜੇ ਵੀ ਉਤਰੀ ਨਹੀਂ ਹੈਗੀ ਸ਼ੀਸ਼ਿਆਂ ਦੇ ਆਲੇ ਦੁਆਲੇ ਯਾਰ। ਇਹ ਯਾਰ ਕੀ ਹਾਲ ਹੈ ਇਹਦਾ?
ਕੱਲ ਬਈ ਹਜੇ ਟੈਂਪਰੇਚਰ ਲੋ ਹੈ।
ਟੈਂਪਰੇਚਰ ਲੋ ਆ ਤੇ ਅੰਦਰੋਂ ਆਪਾਂ ਬੋਲਦੇ ਕੁਛ ਨਾ, ਉਹਦੀ ਵੀ ਹੁੰਦੀ ਆ ਨਾ ਗੁੰਮਸ ਜੀ ਹੋ ਜਾਂਦੀ ਹੈਗੀ।
ਹੂੰ।
ਲਓ ਜੀ, ਮੋਗਾ ਸ਼ਹਿਰ ਦੇ ਵਿੱਚ ਐਂਟਰੀ ਮਾਰਤੀ ਯਾਰ। ਉਹ ਹੋਟਲ ਆ ਸਾਹਮਣੇ ਕਿ ਕੀ ਆ ਉਹ?
ਹੋਟਲ ਯਾਰ।
ਹੋਟਲ ਆ ਨਾ। ਬਹੁਤ ਸੋਹਣਾ ਸ਼ਹਿਰ ਆ ਯਾਰ ਮੋਗਾ ਵੀ ਵੈਸੇ। ਉਰੇ ਵੀ ਟਾਇਰ ਲੈ ਕੇ ਸੀ ਮੋਗੇ ਤੋਂ ਆ ਕੇ ਫੌਜੀਆ, ਜਿਹੜੇ ਉਹਦੀ ਗੱਡੀ ਦੇ ਟਾਇਰ ਨਹੀਂ ਪਾਏ ਹੋਏ ਆਪਣੇ ਬਿਰਕ ਵਾਲੀ ਦੇ ਸਫਾਰੀ ਦੇ,
ਲੋਕਾਂ ਪੈਰ
ਹਾਂ ਹਾਂ।
ਉਹ ਮੋਗੇ ਤੋਂ ਲੈ ਕੇ ਸੀਗਾ। ਇੱਧਰ ਜੀਪਾਂ ਜੂਪਾਂ ਟਾਇਰ ਵੀ ਮਿਲਦੇ ਨੇ ਯਾਰ, ਕਿਸੇ ਨੇ ਲੈਣੇ ਹੋਣ ਉਰੇ ਸਾਰਾ ਕੁਝ ਹੀ ਮਿਲਦਾ ਹੈਗਾ। ਜੇ ਕੋਈ ਫਲ ਫਰੂਟ ਖਾਣਾ ਮੁੰਡੇ ਖਾ ਲਓ।
ਉਹ ਵੀ ਰੁਕਦਾ ਅਗਲੀ ਮੇਰਾ ਸੈਂਡ ਵਿੱਚ
ਹੈਂ, ਕੀ ਖਾਓਗੇ ਕੀ?
ਲੈਣਾ ਕੁਛ?
ਪਰ ਗਾਂ ਸੈਂਡਵਿਚ ਵਗੈਰਾ ਖਾ ਲਓ ਵੱਡਾ ਪਰੇ ਯਾਰ, ਸੈਂਡਵਿਚ ਵਗੈਰਾ ਖਾਣੇ ਆ ਉੱਥੇ ਹਨਾ। ਔਰ ਇਹਦਾ ਫਿਰ ਔਖਾ ਜਿਹਾ ਕਰੂ ਸਾਰੇ ਆਪਾਂ ਨੂੰ। ਨਹੀਂ ਪ੍ਰਾਈਮ ਫਾਰਮਰਸ ਇਹਨਾਂ ਕੋਲ ਦਾ ਇਹਦਾ ਆਹ ਇੱਧਰ ਹੋ ਆ ਗਿਆ ਤੇਰਾ ਪ੍ਰਾਈਮ ਵਾਲਾ ਤਾਂ ਹੀ ਆ ਗਿਆ ਤੇਰਾ ਇੱਧਰ, ਜਿਹੜਾ ਹੋਟਲ ਕਹਿੰਦੀ ਵੱਡਾ ਆਪਾਂ।
ਆ ਪ੍ਰਾਈਮ ਫਾਰਮਰਸ ਆ ਗਿਆ।
ਲਓ ਜੀ, ਮੋਗੇ ਚੋਂ ਨਿਕਲ ਵੀ ਗਏ ਮਿੰਟ ਜੀ ਆਪਾਂ ਹਨਾ ਓਏ ਹਨਾ।
ਹੋਰ।
ਮੇਨ ਦਾ ਮਤਲਬ ਜਿਹੜਾ ਪੋਲਾ ਥੋੜਾ ਹੀ ਆ ਨਾ ਉਹ।
ਹੂੰ।
ਠੀਕ। ਬੜਬਰ ਤੋਂ ਲੈ ਕੇ ਅੱਧ ਤੱਕ ਦੇਖ ਲਓ, ਤੀਜਾ ਢੂਲ ਪੈ ਗਿਆ ਭੈਣ ਦੇ ਮਾਮੇ ਦਾ। ਕਿਹੜਾ ਕਿ- ਕਿੱਥੋਂ ਵਾਲਾ ਲੋੜ ਪਏ?
ਨਹੀਂ।
ਹਾਂ ਵਾ ਇਹ ਕਿਹੜਾ ਪਿੰਡ ਇਲਾਕੇ ਦੇ ਵਿੱਚ ਆਪਾਂ?
ਬੱਲ ਪਿੰਡ ਦੀ
ਟੋਲ ਟੈਕਸ ਆਏ ਦਾ ਕੋਈ ਫਾਇਦਾ ਤਾਂ ਹੈ ਨਹੀਂ ਫੌਜੀਆ, ਰੋਡ ਤਾਂ ਹੈ ਨਹੀਂ ਵਧੀਆ ਹਨਾ।
ਨਾ।
ਘੱਟੋ ਘੱਟ ਬੰਦਾ ਸਾਰਾ ਹਜ਼ਾਰ ਗੱਡੀ ਲੈ ਕੇ
ਹੂੰ ਇਹ ਆਹ ਰੋਡ ਸਮਿੰਟਰ ਰੋਡ ਵਧੀਆ ਹੁੰਦਾ ਕਿ ਆਹ ਵਧੀਆ ਹੁੰਦਾ? ਆਹ ਰੋਡ ਜੇ ਹੁਣ ਚੜੇ ਆਪਾਂ ਲੁੱਕ ਵਾਲਾ, ਲੁੱਕ ਰੋਡ ਤੇ ਗੱਡੀ ਜੰਮ ਕੇ ਚੱਲਦੀ ਹੈ ਨਾ,
ਆ ਲੁੱਕ ਰੋਡ ਵਧੀਆ ਗਾ। ਜੰਮ ਕੇ ਚੱਲਦੀ, ਉਖਲੀ ਨਹੀਂ ਪੈਂਦੀ ਇਹਦੀ।
ਔਖਲੀ ਨਹੀਂ ਪੈਂਦੀ। ਸਹੀ ਗੱਲ ਆ। ਉਹਦੇ ਤਾਂ ਬੁੜਕਦੇ ਬੁੜਕਦੇ ਆਏ ਆਪਾਂ ਯਾਰ ਸਾਰੇ ਹਨਾ। ਆ ਹੁਣ ਪਤਾ ਵੀ ਨਹੀਂ ਲੱਗਦਾ ਗੱਡੀ ਜਾਂਦੀ ਦਾ।
ਹੋਰ। ਟਾਇਰਾਂ ਦੀ ਆਵਾਜ਼ ਵੀ ਦੇਖੀ ਉਹ ਤੇ ਸੌਂ ਜਾਂਦੀ ਹੈ ਗੱਡੀ।
ਹੂੰ
ਹੁਣ ਤਾਂ ਭਾਵੇਂ ਟਾਇਰਾਂ ਦੀ ਆਵਾਜ਼ ਹੀ ਪਾਈ ਜਾਂਦੀ ਹੈ।
ਪੁਲ ਆਉਣਾ ਸੀ ਯਾਰ। ਕੀ ਖਾਓਗੇ ਮੁੰਡੇ ਦੱਸੋ ਫਿਰ, ਕੀ ਖਾਓ ਪੀਓਗੇ? ਕੀ ਖਾਓਗੇ ਬਾਬੂ ਜੀ?
ਫੌਜੀ ਨੂੰ
ਸਾਰੇ ਜਣੇ ਮੁੰਡੇ ਲਵੇ ਆ ਜਾਓ, ਜਿਹਦੀ ਵੋਟ ਵੱਧ ਹੋਈ ਉਹੀ ਚੀਜ਼ ਖਾਵਾਂਗੇ। ਦੱਸੋ ਕੀ ਖਾਣਾ?
ਕੀ ਖਾਣਾ ਮੁੰਡਾ? ਫੌਜੀ ਨੂੰ ਪੁੱਛਾਂਗੇ, ਉਹੀ ਖਾ ਲਾਂਗੇ।
ਕੁਛ ਮਰਜ਼ੀ ਕਰਾ ਲਓ, ਕੁਛ ਮਰਜ਼ੀ ਕਰਾ ਲਓ।
ਹਾਂ, ਮੇਰਾ ਸੈਂਡਵਿਚ ਖਾਣ ਚਲਾ ਜੀ।
ਸੈਂਡਵਿਚ ਖਾ ਲੈਣੇ ਸੈਂਡਵਿਚ ਖਾ ਲਾਂ, ਹੋਰ ਕੀ ਆ?
ਤੁਸੀਂ
ਸਾਰੇ ਖਾ ਲਾਂਗੇ।
ਹੋਰ ਕੀ ਹੈ? ਕੀ ਹੈ? ਹੋਰ ਕੀ ਹੈ? ਕੀ ਹੈ? ਕੀ ਹੈ? ਸੈਂਡਵਿਚ ਹੀ ਹੈ, ਖਾਣੀ ਹੈ, ਖਾਣੀ ਹੈ, ਖਾਣੀ ਹੈ, ਖਾਣੀ ਹੈ।
ਸੈਂਡਵਿਚ ਹੀ ਹੈ।
ਆ ਖੜੀ ਹੈ ਰਾਣੀ ਸੁੰਦਰਾ ਫੌਜੀ ਦੀ, ਨਵੇਂ ਲਾਏ ਪਵਾ ਦੇ ਫੌਜੀ ਨੇ। ਧੱਕ ਪੈਂਦੀ ਆ ਲਿਖਿਆ ਕੇ ਸਾਈਡ ਤੇ ਪੰਜਾਬ ਪਰਲੇ ਪਾਸੇ ਲਿਖਿਆ ਰੱਖਿਆ ਹੈਗਾ। ਗੱਡੀ ਚੈੱਕ ਕਰੋ, ਬਣਾਤੀ ਗੱਲ ਫੌਜੀ ਨੇ। ਜਿਹੜੀ ਆਹ ਪਾਉਂਦੀ ਆ ਨਾ ਪੰਜਾਬ ਲਿਖਿਆ ਤਾਂ ਸਿਰਾ ਲਿਖਿਆ ਤਾਂ ਜਮਾ ਐਂਡ ਗੱਲਬਾਤ ਬਣ ਗਈ। ਲਾਏ ਵੀ ਜੱਚਦੇ ਨੇ ਪੂਰੇ। ਤੇ ਉਰੇ ਆਪਾਂ ਖੜੇ ਆਂਗੇ, ਉਰੇ ਆਪਾਂ ਖਾਵਾਂਗੇ ਸੈਂਡਵਿਚ, ਨਾਲ ਮੁੰਡੇ ਪੀਣਗੇ ਚਾਹ। ਚਾਹ ਕੌਫੀ ਵੀ ਹੈਗੀ ਸੀ ਵੈਸੇ, ਕੌਫੀ ਪੀਣੀ ਹੈ ਨਾ। ਕਿੱਧਰ ਲਾਂਗੇ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਸੈਂਡਵਿਚ। ਅਸੀਂ ਪਹਿਲਾਂ ਵੀ ਰੁਕੇ ਸੀ ਵੈਸੇ ਉਰੇ, ਜਦੋਂ ਅੰਮ੍ਰਿਤਸਰ ਸਾਹਿਬ ਗਏ ਸੀਗੇ ਉਦੋਂ ਰੁਕੇ ਸੀਗੇ ਉਰੇ।
ਇਹੋ ਜਿਹਾ ਤੁਹਾਨੂੰ ਕੀ ਹੋ ਰਿਹਾ ਸੀ? ਬੈਠਦੇ ਕਦੋਂ ਨਹੀਂ ਗਏ ਹੈਂ?
ਤੇਰੇ ਫੋਨ ਤੋਂ ਤੇਰਾ ਫੋਨ ਹੈ।
ਬੈਠਦਾ ਕਿਉਂ ਨਹੀਂ ਤੂੰ? ਹੈਂ? ਫੌਜੀ ਆਓ ਬਾਰੇ ਭੱਜ ਗਿਆ ਸੀ। ਕਿਹੜੀ ਪੌੜੀ ਆ ਮੁੰਡੇ? ਉਹ ਭੱਜ ਗਿਆ ਉਧਰ, ਦੇਖੀ ਉਧਰ, ਉਹ ਰਸੋਈ ਕਿਹੜੀ ਭੱਜ ਗਿਆ ਉਧਰ, ਗਾਹਾਂ ਲੰਘ ਗਿਆ, ਹੱਕ ਮਾਰ ਕੇ ਬਲਾਈ ਮਾੜਾ ਜਿਹਾ। ਹਟ ਜਾ, ਉਹ ਫਿਰਦਾ ਫੌਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਲੈ ਵੀ ਮਿੱਤਰੋ, ਕਹਿੰਦੇ ਜਿਹੜੇ ਕੰਮ ਤੋਂ ਡਰਦੇ ਸੀ ਉਹੀ ਕੰਮ ਹੋ ਗਿਆ। ਮੁੰਡੇ ਖਾਣੇ, ਮੁੰਡੇ ਹੋਣ ਵਾਲੇ ਗਰਮ ਆ ਹੀ ਠੰਡੇ ਹੋਣਗੇ। ਸੈਂਡਵਿਚ ਸਾਡੇ ਕੋਲ ਕੋਲਡ ਆ ਗਏ, ਕੋਲਡ ਸੈਂਡਵਿਚ ਆ ਚੁੱਕੇ ਨੇ। ਤੇ ਕਰਨ ਦੀ ਹਾਸੀ ਦੇਖੋ, ਕਰਨ ਹਾਸੀ। ਕੋਲਡ ਸੈਂਡਵਿਚ ਖਾਣਗੇ ਅੱਜ ਮੁੰਡੇ।
ਉੱਡਿਆ।
ਚਾਰ ਹੀ ਆ ਚਾਹ, ਚਾਰ ਹੀ ਆ, ਆ ਰਹੀ ਹੈ ਕਿ ਨਾ?
ਅਮਲੀ ਅਮਲੀ ਵਾਲਾ ਗਾਣਾ ਲਾ ਰਹੇ ਨੇ, ਅਮਲੀ ਦਾ ਗੁਣ।
ਬਸ ਠੀਕ ਹੈ। ਇਹ ਕੌਣ ਪਿਆ ਕਰਨਾ ਪਿਆ ਹੈਗਾ? ਦਿਖਾਈ ਵੀਡੀਓ ਦੀ। ਚਲੋ ਫਿਰ ਚੱਕੋ, ਇਹ ਤਾਂ ਹੁਣ ਖਾਣੇ ਪੈਣਗੇ।
ਖਾਣੇ ਤਾਂ ਪੈਣਗੇ।
ਮੰਗਣਾ ਯਾਰ ਹਜੇ ਉਹਨੂੰ, ਪਰ ਹੁਣ ਤਾਂ ਹੋਣੇ ਨਹੀਂ, ਖੁੱਲ ਗਿਆ ਉਹ, ਬ- ਕੱਟ ਕਰ ਲੈਣਾ ਉਹਨੇ ਵਿੱਚ ਰੁਕ ਜੂ ਸਾਰਾ ਸਮਾਨ ਜਿਹਾ। ਚਲੋ ਚੱਕੋ ਮੁੰਡਿਓ।
ਮੈਂ ਮਾਈਕ੍ਰੋਵੇਵ ਚ ਕਰ ਲਾਂਗੇ।
ਦੇਖੋ ਜੀ, ਚੰਗੇ ਭਲੇ ਸਟੀਲ ਦੇ ਗਲਾਸਾਂ 'ਚ ਚਾਹ ਆਈ ਸੀਗੀ, ਸੁ- ਸੁੱਕਰ ਗਏ ਉਰੇ ਆ ਕੇ ਕੱਚ ਦੇ ਗਲਾਸਾਂ 'ਚ ਪੀਣੀ ਹੈ। ਕਹਿੰਦੇ ਗਲਾਸ ਕੱਚ ਦੇ ਬੁਲਾ ਕੇ ਮੈਂ ਨੇ ਤੈਂ ਮੰਗਾਇਆ ਉਹ ਗਲਾਸ? ਹੂੰ ਸੂ ਸੂ ਦੇਖੀ ਲੱਛਣ ਦੇਖੀ ਫੌਜੀ। ਆਹ ਦੇ ਇੱਧਰ ਕਾਰਟੂਨ ਜਾ ਕਾਰਟੂਨ ਮੁੱਛਾਂ ਦਿਖਾਈ, ਇੱਧਰ ਮੂੰਹ ਕਰੀ ਮਾੜਾ ਜਿਹਾ, ਦਿਖਾ ਤਾ ਦੇ ਮੂੰਹ। ਐ ਮੁੱਛਾਂ ਕਿਵੇਂ ਮੋੜ ਰੱਖੀਆਂ ਨੇ ਤੇ। ਉਹ ਤੇਰੀ, ਓਏ ਐਡਾ, ਓਏ ਐਡਾ ਦੀ ਦੇਖੀ ਆਏ ਤਾਂ ਰੱਖਿਆ, ਉਹ ਗੱਲਾਂ ਅੰਦਰ ਮਾਰਿਆ।
ਸਾਗ ਪਾ ਯਾਰ।
ਵਾਰਸ ਖਾਂਦਾ ਹੁੰਦਾ ਰੋਟੀ ਐ ਦੇਖੀ, ਵਾਰਸ ਨਾ ਵੱਡੀ ਸਾਰੀ ਬੁਰਕੀ ਤੋੜ ਕੇ ਐ ਮੂੰਹ 'ਚ ਧਰ ਕੇ ਗੂਠੇ ਨਾਲ ਧੱਕ ਦਿੰਦਾ ਗਾ। ਚੌੜ ਦੀ ਗੱਲ, ਤੈਨੂੰ ਵਾਰਸ ਰੋਟੀ ਖਾਂਦਾ ਦੇਖੀ ਤੂੰ ਕਦੇ?
ਉਹਦੇ ਵਰਗਾ ਤਾਂ ਹੈਗਾ ਉਹ।
ਹੋਰ ਖਾਣਾ ਕੁਛ ਮੰਗਾਈਏ? ਲੈ ਫਿਰ ਮੈਂ ਤਾਂ ਉਹਦੀ ਹੈਲ ਪੀਣਾ ਯਾਰ, ਤੁਸੀਂ ਚਾਹ ਪੀਓ।
ਅਚਾਰ ਖਾ ਲਾ ਓਏ, ਅਚਾਰ ਖਾ ਲਾ।
ਹੂੰ
ਚਾਰ ਖਾਲਾ ਹੋਏ ਨਹੀਂ।
ਚਾਰ ਖਾਣਾ ਓਏ? ਖਾਣਾ ਤਾਂ ਚਾਣਾ ਚਾਰ ਖਾਣਾ ਸੁਣਿਆ ਮੈਂ।
ਉਹ ਖਾ ਲਾ।
ਫੌਜੀ ਖਾ ਕੇ ਹਟਿਆ ਪਹਿਲਾਂ, ਗਾਜਰ ਕੱਢ ਲਈ ਪਿੱਛੇ ਤੋਂ ਚਾਰ ਦਿਓ। ਸਾਰੇ ਜਾਣੇ ਦੋ ਮਿੰਟ ਚੁੱਪ।
ਆ ਕੁੜੀ ਜੀਤ ਖਾ ਲਈ।
ਓਏ ਚੁੱਪ, ਲਪੇੜਾ ਮਾਰੂ ਮੈਂ ਸਾਲੇ ਦੇ।
ਪੋਸਟਰ ਵਾਲੀ ਆ।
ਪੋਸਟਰ ਇਹ ਤਾਂ ਠੀਕ ਆ। ਤੇ ਉਹ ਦੋ ਮਿੰਟ ਸਾਰੇ ਚੁੱਪ ਕਰੋ ਭਾਈ ਜੀ, ਆਪਣੀ ਚੁੱਪ ਹੋ ਕੇ ਵੀਡੀਓ ਵਾਇਰਲ ਹੁੰਦੀ ਹੈ ਕਿ ਹੁੰਦੀ ਨਹੀਂ।
ਇਹਨਾਂ ਨੇ ਬਿਨਾਂ ਪੁੱਛੇ ਚੋਰੀਓਂ ਲੇਜ਼ ਦੇ ਪੈਕਟ ਤੋੜ ਲਏ ਉਰੋਂ, ਤੇ ਮੈਂ ਦੁਕਾਨਦਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਤੋਂ ਪੈਸੇ ਲਓ। ਚੋਰੀ ਕਰਦੇ ਹੋ? ਚੋਰੀ ਕਰਤਾ ਹੈ, ਏ ਚੋਰੀ ਕਰਤਾ ਹੈ,
ਨਹੀਂ ਵੀਰੇ, ਪੈਸੇ ਕਟਾਏ ਨੇ ਸਾਢੇ ਤਿੰਨ ਸੌ ਰੁਪਏ ਦੇ ਕੇ ਆਇਆ ਅੰਦਰ, ਸਾਢੇ ਤਿੰਨ ਸੌ ਦੇ ਕੇ ਆਇਆ ਅੰਦਰ।
ਚੋਰੀ ਕਰਤਾ ਹੈ, ਅਬ ਤੂੰ ਚੋਰੀ ਕਰਨੇ ਲੱਗ ਗਿਆ। ਫੋਟੋ ਖਿੱਚ ਰਹੀ ਹੈ। ਲਓ ਜੀ, ਮੁੰਡੇ ਚਾਹ ਪਾਣੀ ਪੀ ਕੇ ਚੱਲ ਪਏ
Get ready, ਚਲੋ।
ਤੇ ਗੱਡੀ ਆਪਾਂ ਕਰ ਲਈ ਬੈਕ।
ਉਹ ਕੈਮਰਾ ਹੈਗਾ ਉੱਤੇ ਯਾਰ ਗੱਡੀ ਦੇ ਤੇ ਕੈਮਰਾ।
ਹੈਂ, ਬੈਕ ਕੈਮਰਾ ਹੈਗਾ ਗੱਡੀ ਦੇ? ਹਾਂ ਵੀ ਤੁਹਾਡੇ
ਹਾਂ ਦੇਖ, ਤੇਰੇ ਲੀਡਾਂ ਨਿਕ ਲੀਡਾਂ ਵੀ ਬਾਹਰ ਆਈਆਂ ਹੋਈਆਂ ਨੇ।
ਸ਼ੀਸ਼ੇ 'ਚ ਹੁੰਦਾ ਜਿਵੇਂ ਯਾਰ,
ਨਾ, ਉਹਦੇ
ਸਕਰੀਨ 'ਚ ਹੋਊਗਾ।
ਉਹਦੀਆਂ ਰੀਡਾਂ ਬਾਹਰ ਨੇ, ਬੈਕ ਕੈਮਰਾ ਹੈਗਾ, ਸਕਰੀਨ ਪਈ ਹੋਈ ਉਹਦੇ ਨਾਲੇ।
ਹਾਂ, ਲੀਡਾਂ ਕੀ ਕਹਿੰਦਾ, ਲੀਡਾਂ ਤੋਂ ਦਿਖਾਈ ਸੀ ਕੱਲ ਮੈਂ ਹਨਾ, ਲੀਡਾਂ ਨਿਕਲੀਆਂ ਹੋਈਆਂ ਨੇ।
ਹੂੰ, ਬਾਏ ਬਾਏ। ਚਲੋ ਜੀ, ਹੁਣ ਆਪਾਂ ਫੇਰ ਗੱਡੀ ਹੱਕ ਤੇ ਚੱਲ ਪਏ ਆਪਾਂ ਅੰਮ੍ਰਿਤਸਰ ਵੱਲ ਨੂੰ।
ਨੀਮਾ ਰੀਲ ਪਿੱਛੇ ਬਿਠਾਤਾ ਕੱਲ। ਅਰੇ ਉਹ ਉਹ ਥੋੜਾ ਜਿਹਾ ਓਏ ਉਹ ਲੱਗ ਵਿੱਚ ਤਾਂ ਲੜਾ ਹੋਰ ਪਾਉਣਾ।
ਵਿਰਾਸਤ ਇਹ ਹਵੇਲੀ ਹੈ, ਹਵੇਲੀ ਆ ਵੀ ਸੋਹਣੀ, ਆ ਵੀ ਸੋਹਣੀ ਬਣੀ ਆ ਨਾ ਯਾਰ। ਬਾਬੇ ਉਰੇ ਨਹੀਂ ਪੀਤੀ ਆਪਾਂ ਚਾਹ ਯਾਰ, ਮੈਂ ਕਹਿਣਾ ਉਰੇ ਹੀ ਪੀ ਲੈਂਦੇ ਹੈਗੇ।
ਹੋਰ ਬਸ ਹੁਣ ਤਾਂ ਟਾਈਮ ਹੋ ਗਿਆ, ਹੁਣ ਆਪਾਂ ਅੰਦਰ ਦੇਖਾਂਗੇ।
ਤੁਹਾਡੇ ਪਰੇ ਹੁਣ ਚਾਹ ਚੂਹ ਆ। ਕਿਵੇਂ ਬੱਸ ਖੜਾ ਖੜੇ ਨੇ ਬਾਈ, ਰਨਿੰਗ ਕਰਦਾ ਫਿਰਦਾ ਰੋਡ ਦੇ ਉੱਪਰ ਮੁੰਡਾ। ਬਹੁਤ ਮਿਹਨਤੀ ਮੁੰਡੇ ਨੇ ਇੱਧਰ ਤੇ, ਮੈਂ ਦੇਖੇ ਨੇਗੇ ਅੰਮ੍ਰਿਤਸਰ ਵੱਲ ਦੇ। ਪਾਉ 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 ਨੇ ਹਨਾ, ਬਾਊ ਨਾ ਪਾਉ ਪਾਉ ਬਾਊ ਪਾਉ।
ਮਾਝੇ ਵਾਲੇ ਹੁੰਦੇ ਨੇ।
ਲਓ ਜੀ, ਸਤਲੁਜ ਦਰਿਆ ਤੇ ਪਹੁੰਚ ਚੁੱਕੇ ਆਂਗੇ। ਹੁਣ ਤਾਂ ਪਾਣੀ ਹੈ ਨਹੀਂ ਫੌਜੀਆਂ ਨਾ।
ਪਾਣੀ ਹੁੰਦਾ ਹੀ ਇਹ ਚ
ਬਾਵਤਰੇ ਮੇਰੇ ਕੋਲ ਇੱਕ ਵੀਡੀਓ ਪਈ ਹੈ, ਤੁਹਾਨੂੰ ਮੈਂ ਇਹਦੇ ਵਿੱਚ ਜੋੜੂੰਗਾ।
ਹਾੜਾ ਵੇਲੇ ਜ਼ਰੂਰ
ਹਾਂ, ਉੱਪਰ ਤੱਕ ਬਾਬੇ, ਜਮਾ ਉੱਪਰ ਤੱਕ ਭਰਿਆ। ਬਰੇਤੀ ਦੇਖ ਉੱਪਰ ਤੱਕ ਕਿਉਂ ਆਈ ਇਹ? ਤਾਂ ਹੀ ਤਾਂ ਆਈ ਹੈ ਬਰੇਤੀ।
ਅਰੇ ਹੜ ਉੜਾ ਗਿਆ ਹੋਇਆ।
ਹੂੰ ਓਏ ਹੁਣ ਪਾਣੀ ਕਿੰਨਾ ਦਾ ਕਿੰਨਾ ਕਿੰਨਾ ਦਾ ਪਾਣੀ ਆਇਆ ਸੀ ਬਈ ਯਾਰ।
ਹਾੜਾ ਜੀ
ਹੂੰ, ਬਹੁਤ ਜ਼ਿਆਦਾ ਪਾਣੀ ਆਇਆ ਸੀਗਾ।
ਤੇਰੇ ਭਾਈ ਦੀ ਵੀਡੀਓ ਆਇਆ ਸੀ ਨਾ ਏਅਰਪੋਰਟ ਛੱਡਣ ਆਇਆ ਸੀ ਉਦੋਂ
ਆਹ ਉਰੇ ਚੈੱਕ ਪੋਸਟ ਬਣੀ ਹੋਈ ਹੈਗੀ, ਹਰੇਕ ਗੱਡੀ ਚੈਕਿੰਗ ਹੁੰਦੀ ਹੈਗੀ। ਪਰ ਅੱਜ ਮੈਨੂੰ ਲੱਗਦਾ ਵਿਚਾਰੇ ਇਹ ਥੱਕ ਗਏ, ਅੱਜ ਹਾਫ ਡੇ ਤੇ ਨੇ ਸਾਰੇ।
ਅੱਜ ਹਾਫ ਡੇ ਚ ਨੇ।
ਹੈ ਬਈ।
ਉਦੋਂ ਆਇਆ ਸੀ ਅਹ ਜਦੋਂ ਭੈਣ ਨੂੰ ਲੈਣ ਆਇਆ ਸੀ ਉਦੋਂ
ਹਾਂ, ਮੈਂ ਭੈਣ ਨੂੰ ਲੈਣ ਆਇਆ ਸੀਗਾ ਏਅਰਪੋਰਟ ਤੋਂ ਉਦੋਂ। ਹਾਂ, ਫੁੱਲ ਨਾ ਫਰੀ ਜਾਣੀ ਆ। ਜਾਂਦੇ ਹੋਏ ਅਸੀਂ ਯਾਰ ਗੱਡੀ ਗੱਡੀ ਜਾਂਦੇ ਵੀ ਕਿਰਾਏ ਤੇ ਸੀ, ਤੇ ਜਾਂ ਜਦੋਂ ਮੈਂ ਦੋ ਵਾਰੀ ਗਿਆ ਯਾਰ, ਇੱਕ ਵਾਰੀ ਵਰਨਾ ਤੇ ਗਿਆ। ਹਾਂ, ਤੇ ਉਦੋਂ ਫੁੱਲ ਸੀ ਬਿਲਕੁਲ ਬਿਲਕੁਲ ਉੱਪਰ ਤੱਕ ਪਹੁੰਚਿਆ। ਹੂੰ, ਜਮਾ ਉੱਪਰ ਤੱਕ ਫੁੱਲ। ਲਓ ਜੀ, ਅੰਮ੍ਰਿਤਸਰ ਦੇ ਵਿੱਚ ਐਂਟਰ ਕਰ ਚੁੱਕੇ ਆਂਗੇ।
ਪ੍ਰੋਪਰ ਸਾਰੀ ਨੌਲੇਜ।
ਏਅਰਪੋਰਟ ਰੋਡ ਤੇ ਹਲੇ ਚੜਨਾ ਆਪਾਂ ਨੇ ਹਨਾ, ਏਅਰਪੋਰਟ ਰੋਡ ਚੜਨਾ ਆਪਾਂ ਜੇ, ਏਅਰਪੋਰਟ ਰੋਡ ਤੇ ਚੜਨਾਗਾ। ਤੇ ਫੌਜੀ ਥੋੜਾ ਜਿਹਾ ਨਰਵਸ ਹੁੰਦਾ ਹੋਇਆ ਹੈ। ਚਲ ਫੌਜੀ, ਕਿੰਨੇ ਸਾਲਾਂ ਬਾਅਦ ਆਏਗਾ ਫਿਰ? ਕਿੰਨੇ ਸਾਲਾਂ ਬਾਅਦ ਆਏਗਾ?
ਬਸ ਤਿੰਨ ਕੁ ਸਾਲਾਂ ਬਾਅਦ ਹੀ ਆ ਜਾਂਗੇ।
ਮਤਲਬ ਇਹਦੇ ਤਿੰਨ ਤਿੰਨ ਸਾਲ, ਮਤਲਬ ਤਿੰਨ ਮਹੀਨੇ, ਤਿੰਨ ਮਹੀਨਿਆਂ ਬਾਅਦ ਫੌਜੀ ਸਾਹਿਬ ਨੇ ਫੇਰ ਵਾਪਸ ਆ ਜਾਣਾ, ਤੇ ਉਦੋਂ ਆਪਣੇ ਨੇ ਕਣਕ ਵੱਢਣ ਆਉਣਾ ਹੈਗਾ।
ਤਿੰਨ ਮਹੀਨੇ।
ਕਣਕ ਵੱਢਣ ਤੋਂ ਬਾਅਦ ਮੱਕੀ ਮੁੱਕੀ ਬੀਜ ਕੇ ਫੇਰ ਜਾਣਾ ਹੈਗਾ।
ਤੂੜੀ ਵਾਲੀ ਵੀ
ਤੂੜੀ ਵਾਲੀ ਵੀ ਚਲਾਉਣੀ ਆ ਮੇਰੇ ਵੀਰ ਨੇ ਆ ਕੇ। ਜ਼ਿੰਮੇਵਾਰੀਆਂ ਬਹੁਤ ਨੇ ਯਾਰ, ਹੈਂ, ਮਿਹਨਤ ਕਰਨੀ। ਗੰਦੇ ਜਵਾਕ ਨੇ ਨਾ, ਰਾਹ ਚ ਖੜਾ ਲਿਆ ਜਮਾ ਏਅਰਪੋਰਟ ਦੇ ਕੋਲ ਆ ਕੇ ਕਹਿੰਦਾ ਸਟਿੰਗ ਲੈ ਕੇ ਆਉਣੀ ਆ ਜੀ।
ਲਫੜੋ ਪੀ ਲਓ।
ਸਰਦਾ ਨਹੀਂ ਸਟਿੰਗ ਬਣਾ, ਮੈਂ ਤਾਂ ਪੀਂਦਾ ਨਹੀਂ ਆਲਾ ਫੌਜ ਤੋਂ ਪੀ ਲਾ।
ਲਓ ਜੀ ਭਾਈ।
ਐਡੇ ਗੰਦੇ ਜਵਾਕ ਨੇ ਨਾ, ਐਡੇ ਗੰਦੇ ਜਵਾਕ।
ਉਹ ਜੀ ਫੜਾਤਾ।
ਉਹ ਤੂੰ ਜਮੀ ਜਵਾਕ ਜਲਾ ਜਮੀ ਓਏ ਕਾਕਾ ਲਾਦਾ
ਯਾਰ ਇਹ ਮੁੰ- ਮੁੰਡਾ ਮੇਰਾ।
ਪਿਆ ਮੈਂ
ਆਈ ਨਹੀਂ ਕਰਦੇ ਓਏ।
ਪਿਆ।
ਲਓ ਜੀ, ਫੌਜੀ ਜਮਾ ਏਅਰਪੋਰਟ ਦੇ ਨਜ਼ਦੀਕ ਪਹੁੰਚ ਚੁੱਕਿਆ ਤੇ ਫੌਜੀ ਘਬਰਾ ਰਿਹਾ ਵਿਚਾਰਾ।
ਪੈਸੇ ਕਹਿੰਦੇ ਪਤਾ ਨਹੀਂ ਕਿੱਥੇ ਕਿੱਥੇ ਆ।
ਨਾ ਬਾਈ, ਛੁੱਟੀ ਤੈਨੂੰ ਛੇਤੀ ਮਿਲ ਜੂ ਹੁਣ ਤਾਂ।
ਉਹ ਪੂਰੀ ਬ੍ਰਿਸਟਲ ਆਪਣੇ ਪੈਸੇ ਫੜਨੇ ਆ।
ਚੱਲ ਬਹੁਤ ਟਾਈਮ ਲੱਗ ਗਿਆ, ਚੱਲ ਕੋਈ ਦਿੱਕਤ ਨਹੀਂ।
ਗੁਰੀ, ਬਰਿਸਟਾ ਦੇ ਸੱਬੇ ਚੋਂ ਪੈਸੇ ਫੜਨੇ ਸੀਗੇ।
ਆਲ ਦਾ ਬੈਸਟ ਬਾਈ ਤੈਨੂੰ। ਸੱਬੇ ਵਾਲਿਆਂ ਦੇ ਪੈਸੇ ਫੜਨੇ ਸੀਗੇ, ਅਸੀਂ ਆਪਣੇ ਕੋਲ ਰਹਿ ਗਏ ਸੀ ਨਾ ਪੈਸੇ ਹਨਾ।
ਹਾਂ, ਬਰਿਸਟਾ ਵਾਲਾ।
ਠੀਕ ਆ, ਓਕੇ ਸਰ। ਉਹ ਮੁੜਦੇ ਹੋਏ ਦੇਖਾਂਗੇ, ਉਹ ਤਾਂ ਇਹਨਾਂ ਕੋਲੇ ਰਿਕਾਰਡ ਹੁੰਦਾ ਆਪਣਾ।
ਮਹੀਨਾ ਮਹੀਨਾ ਕਰਿਆ ਆਪਾਂ ਨੇ।
ਹੂੰ
ਔਰ ਪੈਟਰੋਲ ਪੰਪ ਨੂੰ ਉਹਨਾਂ ਤੋਂ ਹੀ ਲੱਗ ਜਾਂਦੇ।
ਜੀ, ਕਰੋ ਚੈੱਕ ਏਅਰਪੋਰਟ।
ਫੌਜੀ ਰੁੱਸੀ ਨਾ ਮਿਲ ਜਾ।
ਠੀਕ ਆ, ਜਾਣ ਧਿਆਨ ਨਾਲ ਚੰਗਾ। ਟਰਮੀਨਲ ਚੈੱਕ ਕਰ ਲੈ ਕਿਹੜੇ ਵੀ ਦੀ ਜਾਣਾਗਾ, ਟਰਮੀਨਲ ਚੈੱਕ ਕਰ ਲੈ। ਹਾਂ, ਲਿਖਿਆ ਹੁੰਦਾ ਤੇ ਟਰਮੀਨਲ। ਉਹ ਵਗ ਗਿਆ ਭਾਈ ਆਪਣਾ ਦੇਸ਼ ਦੀ ਸੇਵਾ ਕਰਨ ਲਈ। ਸੇਵਾ ਕਰੂਗਾ ਇਹ, ਕਰੂਗਾ ਯਾਰ ਹਨਾ। ਚੱਲ ਗਿਆ ਉਹ ਤਾਂ ਹੁਣ। ਚਲੋ ਆਪਾਂ ਵੀ ਚੱਲੀਏ ਮੁੰਡਿਓ। ਲੈ ਦੇ ਤੂੰ, ਇੰਨੇ ਨਹੀਂ ਖਾਂਦੇ ਹੁੰਦੇ ਹੈਗੇ।